NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਪੀਰਾਂ ਦੀ, ਜੈ ਪੀਰਾਂ ਦੀ। ਮੈਂ ਤੁਹਾਡਾ ਆਪਣਾ ਸਿੰਗਰ ਨਰੇਸ਼ ਕੈਂਸ। ਸੋ ਬੜੀ ਹੀ ਖੁਸ਼ਖਬਰੀ ਵਾਲੀ ਗੱਲ ਹੈ, ਦਰਬਾਰ ਪੰਜ ਪੀਰ ਪੰਡੋਰਾ ਮਹੱਲਾ ਵਿੱਚ ਜੋ ਕਿ ਬੜੀ ਧੂਮਧਾਮ ਨਾਲ ਪੀਰਾਂ ਦਾ ਮੇਲਾ ਕਰਾਇਆ ਜਾ ਰਿਹਾ ਤੇ ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਕਲਾਕਾਰ ਪੀਰਾਂ ਦੀ ਮਹਿਮਾ ਗਾਉਣ ਵਾਸਤੇ ਆ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਪੰਜ ਪੀਰਾਂ ਦੇ ਦਰਬਾਰ ਤੇ ਆ ਕੇ ਪੀਰਾਂ ਦੇ ਦਰਸ਼ਨ ਕਰਨ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਣ ਤੇ ਆ ਕੇ ਲੰਗਰ ਛਕਣ, ਜਿਸ ਦੇ ਵਿੱਚ ਪਹਿਲੋਂ ਵੀਹ ਤਰੀਕ ਨੂੰ ਚਿਰਾਗ ਤੇ ਮਹਿੰਦੀ ਰਸਮ ਹੋਵੇਗੀ ਤੇ ਇੱਕੀ ਫਰਵਰੀ ਨੂੰ ਪਹਿਲਾਂ ਚਾਦਰ ਚੜ੍ਹੇਗੀ, ਫਿਰ ਝੰਡਾ ਚੜ੍ਹੇਗਾ ਪੀਰਾਂ ਦੇ ਦਰਬਾਰ ਤੇ। ਉਸ ਤੋਂ ਬਾਅਦ ਪੀਰਾਂ ਦੀ ਮਹਿਮਾ ਦਾ ਗੁਣਗਾਨ, ਪੀਰਾਂ ਦੀ ਚੌਂਕੀ ਚੱਲੇਗੀ, ਜਿਸ ਵਿੱਚ ਬਹੁਤ ਹੀ ਪੀਰਾਂ ਦੇ ਪ੍ਰਸਿੱਧ ਕਲਾਕਾਰ ਪੰਜਾਬ ਦੇ ਮਸ਼ਹੂਰ ਆ ਰਹੇ ਨੇ, ਜੋ ਕਿ ਪੀਰਾਂ ਦਾ ਮਹਿਮਾ ਦਾ ਗੁਣਗਾਨ ਕਰਨਗੇ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਪੀਰਾਂ ਦੇ ਦਰਬਾਰ ਤੇ ਆ ਕੇ ਰੌਣਕ ਨੂੰ ਵਧਾਓ ਤੇ ਆ ਕੇ ਪੀਰਾਂ ਦੇ ਦਰਸ਼ਨ ਪਾਓ ਤੇ ਆਸ਼ੀਰਵਾਦ ਪ੍ਰਾਪਤ ਕਰੋ। ਸਾਰਿਆਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ, ਜੈ ਪੀਰਾਂ ਦੀ।
ਪਿੰਡ ਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਦਿਵਸ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਅਤੇ ਉਹਨਾਂ ਦੇ ਨਾਂ ਦੇ ਅਟੁੱਟ ਭੰਡਾਰੇ ਕੀਤੇ ਜਾ ਰਹੇ ਹਨ। ਗੁਰੂ ਪਿਆਰੇ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਲੱਖ ਲੱਖ ਵਧਾਈ ਦੀਆਂ ਪਾਤਰ ਹਨ। ਗੁਰੂ ਪਿਆਰੇ ਸਾਧ ਸੰਗਤ ਜੀ, ਸਤਿਗੁਰਾਂ ਦੀ ਬਾਣੀ ਵਿੱਚ ਮਹਾਂਪੁਰਸ਼ਾਂ ਦੀ, ਸੰਤਾਂ ਦੀ ਵਡਿਆਈ ਕਰਦਿਆਂ ਹੋਇਆਂ ਬਾਣੀ ਵਿੱਚ ਲਿਖਿਆ ਹੈ, ਕਲਯੁਗ ਕਾਲੀ ਬਦਲੀ ਵਰਸ ਰਹੇ ਅੰਗਾਰ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਕਲਯੁਗ ਚੱਲ ਰਿਹਾ ਹੈ, ਦੁੱਖਾਂ ਦਾ ਘਰ ਹੈ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਜੇ ਕਿਤੇ ਇੱਥੇ ਕੋਈ ਪ੍ਰੇਮ ਭਾਵ ਜਾਂ ਫਰਜ਼ ਨਿਭਾ ਰਿਹਾ ਹੈ ਤਾਂ ਕੇਵਲ ਸਿੱਖਿਆ, ਸੰਤਾਂ ਮਹਾਂਪੁਰਸ਼ਾਂ ਦੀ ਸਿੱਖਿਆ ਦੇ ਆਧਾਰ ਤੇ ਹੀ ਇਹ ਫਰਜ਼ ਨਿਭਾਏ ਜਾ ਰਹੇ ਹਨ। ਉਹਨਾਂ ਦੀ ਕਿਰਪਾ ਦੇ ਨਾਲ ਹੀ ਸੁੱਖ ਸ਼ਾਂਤੀ ਵਰਤਾਈ ਜਾ ਰਹੀ ਹੈ। ਗੁਰੂ ਪਿਆਰੇ ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਮਾਤ ਲੋਕ ਦੇ ਜੀਵਾਂ ਨੂੰ ਸਾਧੂ ਸੰਤਾਂ ਦੀ ਮਹਾਤਮਾ ਦੀ ਮਹਾਨਤਾ ਤੇ ਉਹਨਾਂ ਦੇ ਨਾਮ ਦੀ ਵਡਿਆਈ ਦੇ ਬਾਰੇ ਵਿੱਚ ਲਿਖਦੇ ਹਨ, ਸਾਧੂ ਕੀ ਜੋ ਲੇ ਓਟ, ਤੋਹੀ ਮਿਟਹੀ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੇ ਨਾਮ, ਤਿਸ ਜਨਮ ਨ ਜਾਤ ਨ ਜੋਨੀ ਕਾਮ। ਗੁਰੂ ਪਿਆਰੇ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਸਾਧੂ ਸੰਤ ਮਹਾਤਮਾ ਦੀ ਵਡਿਆਈ ਕਰਦੇ ਹੋਏ ਲਿਖਦੇ ਹਨ। ਗੁਰੂ ਪਿਆਰੇ ਸਾਧ ਸੰਗਤ ਜੀ, ਪਰਮ ਪਿਤਾ ਪਰਮਾਤਮਾ ਤਾਂ ਨਿਰਾਕਾਰ ਹੈ, ਪਰਮ ਪਿਤਾ ਪਰਮਾਤਮਾ ਨਿਰਾਕਾਰ ਹੈ, ਪਰ ਜਿੰਨੇ ਵੀ ਸਾਧੂ ਸੰਤ ਮਹਾਤਮਾ ਰਿਸ਼ੀ ਮੁਨੀ ਅਵਤਾਰ ਭਗਤ, ਇਹ ਪਰਮਾਤਮਾ ਦੇ ਹੀ ਰੂਪ ਹੁੰਦੇ ਹਨ। ਇਸ ਕਰਕੇ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਸਾਧੂਆਂ ਦੀ, ਸੰਤਾਂ ਦੀ, ਭਗਤਾਂ ਦੀ ਵਡਿਆਈ ਕਰਦੇ ਹੋਏ ਲਿਖਦੇ ਹਨ, ਸਾਧੂ ਕੀ ਜੋ ਲੇ ਓਟ, ਤੋਹੀ ਮਿਟਹੀ ਪਾਪ ਸਭ ਕੋਟ ਕੋਟ। ਗੁਰੂ ਪਿਆਰੇ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਜੀ ਸਮਝਾਉਂਦੇ ਹਨ ਕਿ ਜਿਹੜੇ ਵੀ ਨਰ ਨਾਰੀ ਇਸ ਮਨੁੱਖੀ ਜਾਮੇ ਵਿੱਚ ਆ ਕੇ ਸਾਧੂ ਸੰਤ ਮਹਾਤਮਾ ਦੇ ਓਟ ਆਸਰਾ ਲੈ ਕੇ ਉਹਨਾਂ ਦੀ ਸਿੱਖਿਆ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਹਨ।
ਐਸੀ ਲਾਜ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗਸਈਆ ਮੇਰਾ ਮਾਥੇ ਛਤਰ ਧਰੇ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਰਮੋਲੀ ਦੀ ਸਭਾ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਸੈਕਟਰ ਤਿੰਨ ਵੱਲੋਂ ਬਹੁਤ ਬਹੁਤ ਗੁਰਪੁਰਬ ਦੀਆਂ ਵਧਾਈਆਂ ਜੀ। ਇਹ ਪਰਿਵਾਰ ਤੇ ਇਸ ਸਭਾ ਤੇ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ। ਇਹਨਾਂ ਦਾ ਸ਼੍ਰੀ ਗੁਰੂ ਰਵਿਦਾਸ ਮੰਦਰ ਸੈਕਟਰ ਤਿੰਨ ਵਿਖੇ ਬੜਾ ਯੋਗਦਾਨ ਹੈ। ਜਦੋਂ ਵੀ ਸਭਾ ਨੂੰ ਬੁਲਾਈਏ, ਸੰਗਤਾਂ ਨੂੰ ਬੁਲਾਈਏ, ਇਹ ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਪਹੁੰਚਦੀਆਂ ਹਨ। ਦਾਸ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਸ ਸਾਲ ਨਗਰ ਕੀਰਤਨ ਤੇ ਵੀ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਅਤੇ ਬਾਬਾ ਜੀ ਦੇ ਗੁਰਪੁਰਬ ਤੇ ਵੀ ਇਹਨਾਂ ਨੇ ਬਹੁਤ ਵਧੀਆ ਸੰਗਤਾਂ ਨੇ ਹੁੰਗਾਰਾ ਭਰਿਆ ਹੈ। ਇਸੇ ਤਰ੍ਹਾਂ ਮੇਲ ਬਣਾ, ਬਣਾ, ਬਣਾਈ ਰੱਖਣਾ ਜੀ। ਸਾਰੀ ਸੰਗਤਾਂ ਨੂੰ ਬੇਨਤੀਆਂ ਹਨ, ਅੱਗੇ ਇੱਕ ਸੌ ਪੰਜਾਹ ਜਿਹੜਾ ਛੇ ਸੌ ਪੰਜਾਹ ਹੈ ਜੀ, ਉੱਥੇ ਹੁੰਮ ਹੁਮਾ ਕੇ ਪਹੁੰਚਣਾ ਬਹੁਤ ਵੱਡਾ ਪੱਧਰ ਤੇ ਪ੍ਰੋਗਰਾਮ ਹੈ ਜੀ। ਸਾਰੀਆਂ ਸੰਗਤਾਂ ਨੂੰ ਮੈਂ ਸਾਲ ਐਡਵਾਂਸ ਹੀ ਬੇਨਤੀਆਂ ਕਰਦਾ ਹਾਂ ਜੀ। ਇਸ ਕਰਕੇ ਸ਼੍ਰੀ ਗੁਰੂ ਰਵਿਦਾਸ ਮੰਦਰ ਸੈਕਟਰ ਤਿੰਨ ਵਿਖੇ ਅਗਲੇ ਸਾਲ ਬਹੁਤ ਵੱਡਾ ਮਤਲਬ ਭਰਵਾਂ ਹੁੰਗਾਰਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ, ਸਤਿਨਾਮ ਸ਼੍ਰੀ ਵਾਹਿਗੁਰੂ। ਸੰਗਤਾਂ ਨੂੰ ਬੇਨਤੀਆਂ।
ਧਾਰਮਿਕ ਸਭਾ ਸੈਕਟਰ ਤਿੰਨ ਤਲਵਾੜਾ ਦੇ ਪ੍ਰਧਾਨ ਸ੍ਰੀ ਕਮਲ ਕਿਸ਼ੋਰ ਜੀ ਸੰਧੂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਸਾਡੇ ਵਾਸਤੇ ਕੱਢਿਆ ਹੈ। ਸੋ ਆਪ ਜੀ ਦਾ ਸਾਡੇ ਗੁਰੂ ਘਰ ਵਿਖੇ ਆਉਣ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੋ ਇੱਦਾਂ ਹੀ ਸਾਧ ਸੰਗਤ ਦਾ ਪਿਆਰ ਬਣਿਆ ਰਹੇ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਕੀ ਜੈ। ਸੋ।
ਉਹ ਪ੍ਰੇਮ ਭੇਟਾ ਲੈ ਲਈ। ਬਾਦਸ਼ਾਹ ਲੱਭਦੀ ਬੜੇ ਸਤਿਕਾਰ ਦੇ ਨਾਲ ਵਿਦਾ ਕਰਨ ਜਾ ਰਿਹਾ ਹੈ। ਵਿਰੋਧੀ ਨਾਲ ਤੁਰੇ ਜਾ ਰਹੇ ਨੇ। ਦੇਖਦੇ ਨੇ ਵੀ ਗੁਰੂ ਰਵਿਦਾਸ ਜੀ ਨੂੰ ਇੰਨਾ ਕੁਝ ਮਿਲ ਗਿਆ, ਇੰਨਾ ਧਨ ਮਿਲਿਆ, ਸਾਨੂੰ ਮਿਲਿਆ ਕੁਝ ਨਹੀਂ। ਸ਼ਿਕਾਇਤ ਅਸੀਂ ਕੀਤੀ, ਪਰ ਬਾਦਸ਼ਾਹ ਨੇ ਫਿਰ ਵੀ ਗੁਰੂ ਰਵਿਦਾਸ ਮਹਾਰਾਜ ਨੂੰ ਇੰਨਾ ਧਨ ਦੇ ਦਿੱਤਾ ਹੈ। ਗੁਰੂ ਪਿਆਰੋ, ਜਦੋਂ ਨਿਕਲੇ ਨਾ ਮਹਿਲਾਂ ਤੋਂ ਬਾਹਰ, ਸਾਰਾ ਧਨ ਗੁਰੂ ਰਵਿਦਾਸ ਮਹਾਰਾਜ ਨੇ ਵੰਡ ਦਿੱਤਾ। ਸੋਹਣੇ ਜੀ ਤੇਰੇ ਭਰੇ ਨੇ ਭੰਡਾਰੇ ਗੁਰੂ ਰਵਿਦਾਸ, ਜੀਵਾਂ ਨੇ ਕੀ ਭੇਦ ਪਾਵਣਾ। ਤੇਰੇ ਭਰੇ ਨੇ ਭੰਡਾਰੇ ਗੁਰੂ ਰਵਿਦਾਸ, ਜੀਵਾਂ ਨੇ ਕੀ ਭੇਦ ਪਾਵਣਾ।
ਤੇਰੇ ਭਰੇ ਨੇ ਭੰਡਾਰੇ ਗੁਰੂ ਰਵਿਦਾਸ, ਜੀਵਾਂ ਨੇ ਕੀ ਭੇਦ ਪਾਵਣਾ।
ਵਾਹਿਗੁਰੂ।
ਤੇਰੇ ਭਰੇ ਨੇ ਭੰਡਾਰੇ ਗੁਰੂ ਰਵਿਦਾਸ, ਜੀਵਾਂ ਨੇ ਕੀ ਭੇਦ।
ਐਸੇ ਪਾਪੀ ਰਾਜੇ ਦੀ ਪ੍ਰੇਮ ਭੇਟਾ ਮੈਂ ਕਿਉਂ ਲਵਾਂ? ਬਾਦਸ਼ਾਹ ਕਹਿੰਦਾ ਵੀ ਗੱਲ ਹੋ ਨਹੀਂ ਸਕਦੀ। ਗੁਰੂ ਰਵਿਦਾਸ ਮਹਾਰਾਜ ਜੀ ਰੱਬ ਦਾ ਰੂਪ ਨੇ, ਇਹ ਕਿਵੇਂ ਨਹੀਂ ਬੋਲ ਸਕਦੇ। ਪਰ ਜੋ ਵੀ ਹੋਇਆ ਹੁਣ ਮੈਨੂੰ ਕੌਤਕ ਦੇਖਣ ਦਾ ਸਮਾਂ ਮਿਲ ਜਾਏ। ਇਹ ਲੀਲਾ ਹੌਲੀ ਹੌਲੀ ਮਹਾਰਾਜ ਆਪ ਰਚਾ ਰਹੇ ਨੇ, ਕਿਉਂਕਿ ਬਾਦਸ਼ਾਹ ਦੇ ਮਨ, ਮਨ ਦੀ ਜਿਹੜੀ ਆਸ ਉਹ ਵੀ ਪੂਰੀ ਕਰਨੀ ਹੈ। ਗੁਰੂ ਪਿਆਰੋ, ਦੁਬਾਰਾ ਸੁਨੇਹਾ ਫੇਰ ਭੇਜਿਆ ਗੁਰੂ ਰਵਿਦਾਸ ਮਹਾਰਾਜ ਨੂੰ। ਜਦੋਂ ਦੁਬਾਰਾ ਗੁਰੂ ਰਵਿਦਾਸ ਮਹਾਰਾਜ ਜੀ ਆਏ ਨਾ ਬਾਦਸ਼ਾਹ ਦੇ ਕੋਲ, ਕਹਿੰਦੇ ਬਾਦਸ਼ਾਹ ਉਹ ਮੈਂ ਹੁਣੇ ਗਿਆ ਤੇ ਦੁਬਾਰਾ ਫੇਰ ਬੁਲਾ ਲਿਆ, ਹੁਣ ਕੀ ਹੋ ਗਿਆ? ਕਹਿੰਦੇ ਜੀ ਦੁਬਾਰਾ ਸ਼ਿਕਾਇਤ ਆ ਗਈ ਹੈ।
ਦੁਬਾਰਾ ਸ਼ਿਕਾਇਤ। ਉਹ ਗੁਰੂ ਪਿਆਰੋ, ਦੇਖੋ, ਜਿਹੜੇ ਬਵੰਜਾ ਰਾਜੇ ਮਹਾਰਾਜ ਦੇ ਚਰਨਾਂ ਨਾਲ ਜੁੜੇ, ਸਾਰਿਆਂ ਬਾਦਸ਼ਾਹਾਂ ਕੋਲ ਸ਼ਿਕਾਇਤਾਂ ਆਈਆਂ ਸਨ ਗੁਰੂ ਰਵਿਦਾਸ ਮਹਾਰਾਜ ਦੀ।
ਭਰੇ ਨੇ ਭੰਡਾਰੇ ਗੁਰੂ ਰਵਿਦਾਸ, ਜੀਵਾਂ ਨੇ ਕੀ ਭੇਦ ਪਾਵਣਾ। ਤੇਰੇ ਭਰੇ ਨੇ ਭੰਡਾਰੇ ਗੁਰੂ ਰਵਿਦਾਸ, ਜੀਵਾਂ ਨੇ ਕੀ ਭੇਦ ਪਾਵਣਾ।
ਜੀ ਜੀਵਾਂ ਨੇ ਕੀ ਭੇਦ ਪਾਵਣਾ, ਮਾਲਕਾ ਜੀਵਾਂ ਨੇ ਕੀ ਭੇਦ ਪਾਵਣਾ।
ਪਿਆਰੇ ਜੀ ਜੀਵਾਂ ਨੇ ਕੀ ਭੇਦ ਪਾਵਣਾ, ਪਿਆਰੇ ਜੀ ਜੀਵਾਂ ਨੇ ਕੀ ਭੇਦ ਪਾਵਣਾ।
ਉਹ ਤੇਰੇ ਭਰੇ ਨੇ ਭੰਡਾਰੇ ਗੁਰੂ ਰਵਿਦਾਸ,
ਜੀਵਾਂ ਨੇ ਕੀ ਭੇਦ ਪਾਵਣਾ।
ਤੇਰੇ ਭਰੇ ਨੇ ਭੰਡਾਰੇ ਗੁਰੂ ਰਵਿਦਾਸ,
ਜੀਵਾਂ ਨੇ ਕੀ ਭੇਦ ਪਾਵਣਾ।
ਜੀ ਤੇਰੇ ਭਰੇ ਨੇ ਭੰਡਾਰੇ ਗੁਰੂ ਰਵਿਦਾਸ,
ਜੀਵਾਂ ਨੇ ਕੀ ਭੇਦ ਪਾਵਣਾ।
ਬਾਦਸ਼ਾਹ ਨੇ।
ਜੈ ਸ਼ੰਕਰ। ਇਸ ਵਾਰ ਮਹਾਸ਼ਿਵਰਾਤਰੀ ਦਾ ਪਰਬ ਪੰਦਰਾਂ ਫਰਵਰੀ ਦਿਨ ਐਤਵਾਰ ਨੂੰ ਆ ਰਿਹਾ ਹੈ। ਉਸ ਦੇ ਉਪਲਕਸ਼ ਵਿੱਚ ਚੌਦਾਂ ਤਰੀਕ ਸ਼ਨੀਵਾਰ ਨੂੰ ਇੱਕ ਭਵਯ ਸ਼ੋਭਾ ਯਾਤਰਾ ਕੱਢੀ ਜਾਏਗੀ, ਜਿਹੜੀ ਕਿ ਦਾਣਾ ਮੰਡੀ ਤੋਂ ਸ਼ੁਰੂ ਹੋਏਗੀ ਔਰ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਵਾਪਸ ਦਾਣਾ ਮੰਡੀ ਸੰਪੰਨ ਹੋਏਗੀ। ਇਹ ਸ਼ੋਭਾ ਯਾਤਰਾ ਦਾਣਾ ਮੰਡੀ ਤੋਂ ਦੋ ਵਜੇ ਦੁਪਹਿਰ ਤੋਂ ਬਾਅਦ ਚੱਲੇਗੀ। ਉਸ ਤੋਂ ਪਹਿਲਾਂ ਸ਼ਿਵਲਿੰਗ ਦੀ ਵਿਧੀਵਤ ਪੂਜਾ ਹੋਏਗੀ, ਜੋ ਇੱਕ ਵਜੇ ਸ਼ੁਰੂ ਹੋਏਗੀ। ਉਸ ਤੋਂ ਬਾਅਦ ਸ਼ੋਭਾ ਯਾਤਰਾ ਸਟਾਰਟ ਹੋਏਗੀ। ਔਰ ਸਾਰੇ ਨਵਾਂਸ਼ਹਿਰ ਆਵਾਸ ਨਿਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਇੱਕ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਸ਼- ਸ਼੍ਰੀ ਅ, ਭਗਵਾਨ ਦੇ ਗੁਣਗਾਨ ਔਰ ਸ਼ਿਵ ਸ਼ੰਕਰ ਦੀ ਭਗਤੀ ਕਰਦੇ ਹੋਏ ਨਾਲ ਚੱਲਣ। ਜੈ ਸ਼ੰਕਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।